ਕਿਸਾਨ ਭਰਾਵੋ ਅਸੀਂ ਉਸ ਜਗ੍ਹਾ ਤੇ ਬੈਠੇ ਆਂ ਜਿੱਥੇ ਦੇਸ਼ ਦੀ ਕਿਸਾਨੀ ਦੀਆਂ ਮੰਗਾਂ ਨੂੰ ਲੈ ਕੇ 111 ਜੋਧੇ ਡਟੇ ਹੋਏ ਆ ਮਰਨ ਵਰਤ ਤੇ ਅੱਜ ਉਹਨਾਂ ਦਾ ਤੀਸਰਾ ਦਿਨ ਹੈ ਤੇ ਇਹ ਉਹੀ ਖਨੋਰੀ ਮੋਰਚਾ ਹੈ ਜਿੱਥੇ ਸਾਡੀ ਜਰਨੈਲ ਸਰਦਾਰ ਜਗੀਰ ਸਿੰਘ ਡੱਲੇਵਾਲ ਦੇ ਮਰਨ ਵਰਤ ਦਾ 55ਵਾਂ ਦਿਨ ਹੈ ਤੇ ਅਸੀਂ ਜਿਹੜੇ ਸੁਖਜੀਤ ਸਿੰਘ ਹਰਦੋ ਚੰਡੇ ਨਾਮ ਸੁਣਿਆ ਹੋਣਾ ਤੁਸੀਂ ਉਹਨਾਂ ਦੀ ਜਥੇਬੰਦੀ ਹੈ ਪੰਜਾਬ ਕਿਸਾਨ ਮਜ਼ਦੂਰ ਯੂਨੀਅਨ ਉਹਨਾਂ ਦੇ ਕੋਰ ਕਮੇਟੀ ਦੇ ਮੈਂਬਰ ਨੇ ਮਖਤਿਆਰ ਸਿੰਘ ਜੀ ਇਹਨਾਂ ਦੇ ਇਹਨਾਂ ਦੇ ਘਰੇ ਵਿਆਹ ਰੱਖਿਆ ਹੋਇਆ ਤੇ ਮੈਂ ਇਹ ਇਹਨਾਂ ਨੂੰ ਕਹੂੰਗਾ ਵੀ ਉਹ ਦੱਸਣਗੇ ਕਿਉਂਕਿ ਕੱਲ ਫੰਕਸ਼ਨ ਸੀ ਤੇ ਉਹਨਾਂ ਨੇ ਜਿਹੜਾ ਹੈਗਾ ਡੀਜੇ ਵਗੈਰਾ ਨਹੀਂ ਚਲਾਇਆ ਤੇ ਮੈਂ ਮਖਤਿਆਰ ਸਿੰਘ ਜੀ ਨੂੰ ਕਹਾਂਗਾ ਵੀ ਜਰੂਰ ਦੱਸਣ ਨਾਲੇ ਸੰਦੇਸ਼ ਵੀ ਦੇਣੇ ਮੈਂ ਮਖਤਾਰ ਸਿੰਘ ਗਰੇਵਾਲ ਕੋਰ ਕਮੇਟੀ ਮੈਂਬਰ ਪੰਜਾਬ ਕਿਸਾਨ ਯੂਨੀਅਨ ਜਿਵੇਂ ਸਾਲ ਲਖਿੰਦਰ ਸਿੰਘ ਜੀ ਔਲਖ ਉਹਨਾਂ ਨੇ ਦੱਸਿਆ ਵਾ ਬਾਕੀ ਆਈ ਕੱਲ ਮੇਰੇ ਭਾਂਜੇ ਦਾ ਵਿਆਹ ਸੀਗਾ ਪਿੰਡ ਧਿਆਨਪੁਰ ਬਲਾਕ ਡੇਰਾ ਬਾਬਾ ਨਾਨਕ ਉੱਥੇ ਬਟਾਲੇ ਪੈਸੇ ਦੇ ਵਿੱਚ ਵਿਆਹ ਸੀਗਾ ਪਰ ਮੈਂ ਨਹੀਂ ਜਾ ਸਕਿਆ ਮੈਂ ਇਹ ਜ਼ਰੂਰੀ ਸਮਝਿਆ ਕਿ ਜੋ ਸਾਡੇ ਜੋਦੇ ਸੂਰਬੀਰ ਸਾਡੇ ਆਗੂ ਸਰਦਾਰ ਜਗਜੀਤ ਸਿੰਘ ਦੱਲੇਵਾਲ ਜਿਹੜੇ ਮਰਨ ਵਰਤ ਤੇ ਬੁੰਝੇ ਦਿਨ ਤੇ ਬੈਠੇ ਨੇ ਉੱਥੇ ਜਾਣਾ ਸਾਡਾ ਜ਼ਰੂਰੀ ਆ ਕਿਉਂਕਿ ਉਹਨਾਂ ਦਾ ਸੰਦੇਸ਼ ਤੇ ਉਹਨਾਂ ਦੇ ਪੋਤੇ ਦਾ ਜਿਹੜਾ ਫਿਰ ਦੇ ਬਲੰਦਨ ਵਾਲਾ ਸੁਦੇਸ਼ ਸਾਨੂੰ ਆਇਆ ਸੀਗਾ ਕਿ ਕੋਈ ਬੰਦਾ ਘਰ ਨਾ ਬਵੇ ਇਹ ਨਾ ਡੀਕੇ ਵੀ ਜਗਜੀਤ ਸਿੰਘ ਢੱਲੇਵਾਲ ਦੀ ਮੌਤ ਕਦੋਂ ਹੁੰਦੀ ਆਪਾਂ ਭੋਗ ਤੇ ਜਾਵਾਂਗੇ ਸੋ ਜਿਹੜਾ ਸਾਨੂੰ ਜਥੇਬੰਦੀ ਵੱਲੋਂ ਦੇਸ਼ ਆਇਆ ਤੇ 14 ਤਰੀਕ ਨੂੰ 111 ਬੰਦੇ ਮਰਨ ਵਰਤ ਤੇ ਬਹਿਣੇ ਆ ਉਹਨਾਂ ਵਿੱਚ ਸ਼ਾਮਲ ਹੋਣ ਵਾਸਤੇ ਮੈਂ ਆਪਣਾ ਘਰ ਦਾ ਵਿਆਹ ਛੱਡ ਕੇ ਤੇ ਮੈਂ ਇੱਥੇ ਹਾਜ਼ਰ ਹੋਇਆ ਸੋ ਮੈਂ ਇਹ ਵੀ ਦੱਸਣਾ ਚਾਹੁੰਦਾ ਵਾਂ ਕਿ ਜਿਹੜੀਆਂ ਸਾਡੀਆਂ ਮੰਗਾਂ ਨੇ ਉਹ ਸਾਡੀਆਂ ਮੰਗਾਂ ਪ੍ਰਧਾਨ ਮੰਤਰੀ ਨੇ ਖੁਦ ਆਪ ਲਿਖ ਕੇ ਮੰਨੀਆਂ ਹੋਈਆਂ ਨੇ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਾਉਣ ਵਾਸਤੇ ਇਹ ਜਿਹੜੇ ਮਰਜੀਵੜੇ ਨੇ ਇਹ ਬੈਠੇ ਨੇ ਔਰ ਉਹਨਾਂ ਚਿਰ ਬੈਠੇ ਰਹਿਣਗੇ ਜਿੰਨਾ ਚਿਰ ਸਾਡੀਆਂ ਮੰਗਾਂ ਲਾਗੂ ਨਹੀਂ ਹੁੰਦੀਆਂ ਬਹੁਤ ਬਹੁਤ ਧੰਵਾਦ ਮੈਂ ਵੀ ਇਹ ਵੀ ਗੱਲ ਕਰਨੀ ਚਾਹੁੰਦਾ ਕਿ ਜਿਹੜੇ ਸਾਡੇ ਜਿਹੜਾ ਸਾਡਾ ਪਰਿਵਾਰ ਆ ਉਹ ਉਹਨਾਂ ਦੀ ਮਰਜ਼ੀ ਆ ਉਹਨਾਂ ਕੀ ਕਰਨਾ ਕੋਈ ਮੈਦ ਵਿੱਚ ਨਹੀਂਗਾ ਉਹਨਾਂ ਦੀ ਮਰਜ਼ੀ ਆ ਸਾਡੀ ਭੈਣ ਦੀ ਸਾਡੇ ਭਲੇਵੇਂ ਦੀ ਸਾਡੇ ਪਰੋਣੇ ਦੀ ਮਰਜ਼ੀ ਆ ਕਿ ਉਹਨਾਂ ਨੇ ਕੀ ਕਰਨਾ ਵਾ ਪਰ ਉਹ ਆਪਣੇ ਵਿਆਹ ਜਿਵੇਂ ਚਾਹਦੇ ਉਹ ਕਰ ਸਕਦੇ ਸਾਨੂੰ ਇਹਦੇ ਵਿੱਚ ਕੋਈ ਗੱਲ ਨਹੀਂ ਗਈ ਇਹ ਖੁਸ਼ੀਆਂ ਬਣਾਉਣਾ ਚਾਹਉਂਦੇ ਕਾਰਨ ਕਿਉਂਕਿ ਮੁੰਡਾ ਜਿਹੜਾ ਵਾ ਆਸਟ੍ਰੇਲੀਆ ਤੋਂ ਆਇਆ ਕੱਲਾ-ਕੱਲਾ ਮੁੰਡਾ ਵਾ ਵਿਆਹ ਕਰਾਉਣ ਵਾਸਤੇ ਆਇਆ ਵਾ ਉਹ ਕੁੜੀ ਦੇ ਮਾਪਿਆਂ ਨੂੰ ਚਾਹ ਹੋਊਗਾ ਮੁੰਡੇ ਦੇ ਮਾਪਿਆਂ ਨੂੰ ਚਾਹ ਵਾ ਤੋ ਆਪਣੀ ਚਾਹਾਂ ਨਾਲ ਵਿਆਹ ਕਰ ਲੈ ਕੋਈ ਇਹ ਨਾ ਕਰਨ ਕਿ ਸਾਡਾ ਮਾਮਾ ਜਿਹੜਾ ਵਾ ਮਰਨ ਮਰਤੇ ਬੈਠਾ ਵਾ ਕੋਈ ਗੱਲ ਨਹੀਂ ਉਹ ਖੁੱਲੇ ਦਿਨ ਨਾਲ ਆਪਾਂ ਵਿਆਹ ਜਿਹੜਾ ਵਾ ਉਹ ਕਰਨ ਪਰਾਉਏ ਸੁਣਿਆ ਤੁਸੀਂ ਇਹਨਾਂ ਦੇ ਬਿਆਨ ਵੀ ਘਰੇ ਵਿਆਹ ਹੈ ਭਾਂਜੇ ਦਾ ਵਿਆਹ ਹੈ ਆਪਾਂ ਸੋਚਦੇ ਜਦੋਂ ਭਾਂਜੇ ਦਾ ਵਿਆਹ ਹੋਏ ਤੇ ਆਪਣੀਆਂ ਜ਼ਿੰਮੇਵਾਰੀਆਂ ਕਿੰਨੀਆਂ ਹੁੰਦੀਆਂ ਲੇਕਿਨ ਫਿਰ ਵੀ ਡਟੇ ਹੋਏ ਨੇ ਡਟੇ ਕਿਦੇ ਵਾਸਤੇ ਨੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਨੂੰ ਲੈ ਕੇ ਐਮਐਸਪੀ ਖਰੀਦ ਗਰੰਟੀ ਕਾਨੂੰਨ ਨੂੰ ਬਣਾਉਣ ਲੈ ਕੇ ਤੇ ਮੈਂ ਸਾਰਿਆਂ ਨੂੰ ਅਪੀਲ ਕਰਦਾ ਵਹੀਰਾ ਘੱਟ ਦਿਓ 익ਨੋਰੀ ਤੇ ਪਹੁੰਚੋ ਤੇ ਮੈਂ ਵੀਰ ਨੂੰ ਕਹਿੰਦਾ ਵੀ ਸਾਰੇ ਪੰਡਾਲ ਦੀ ਇੱਕ ਵਾਰੀ ਜਰੂਰ ਵੀਡੀਓ ਦਿਖਾ ਦੇ ਜਿਹੜੇ ਯੋਧੇ ਡਟੇ ਹੋਏ ਨੇ ਕਿੰਨਾ ਬਣਿਆ ਤੂੰ ਕਿੰਨਾ ਬਣਿਆ ਤੂੰ ਮੇਰੇ ਘਰੇ ਕਦੇ ਕਮ ਨਹੀਂ ਮੇਰੇ ਘਰ ਖੰਡਰੀ ਦੀ ਅਗੜੀ ਹੈ ਬਸ ਬੰਦਿਆਂ ਦੀ ਗੱਲ ਕਰ ਮੈਂ ਘੌਂ ਲੱਗਿਆ ਮਰੂੰਗਾ ਜੇ ਕਰਦੋ ਬੋਲਿਆ ਬਾਗਰਾ ਨਹੀਂ ਸੁਣਾ ਚੱਲ ਗਿਆ ਤੇ ਭਲੇ